ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੁਖਬੀਰ ਸਿੰਘ ਬਾਦਲ ਨਾਲ ਜੁੜੀ ਵੱਡੀ ਖਬਰ। ਸੁਖਬੀਰ ਸਿੰਘ ਬਾਦਲ ਅਚਾਨਕ ਆਪਣੀ ਯਾਦਾਸ਼ਤ ਖੋ ਬੈਠੇ ਹੈ। ਸੀਐਮ ਭਗਵੰਤ ਮਾਨ ਦੇ ਬਾਰੇ ਕੀ ਕਹਿੰਦੇ ਹੈ ਤੇ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੀ ਜੇਲ੍ਹ ਦੇ ਵਿੱਚ ਹੋਈ ਅੱਛੀ ਖਾਸੀ ਸੇਵਾ। ਦੋਨਾਂ ਖਬਰਾਂ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੀ ਅਚਾਨਕ ਯਾਦਦਾਸ਼ਤ ਚਲੀ ਗਈ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਬੋਲ ਰਹੇ ਨੇ ਉਹ ਤੁਹਾਨੂੰ ਸੁਣਾ ਦਿੰਨੇ ਆ। ਔਰ ਦੂਜੇ ਪਾਸੇ ਜੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਕਹਿੰਦੇ ਉਹਨਾਂ ਦੀ ਚੰਗੀ ਸੇਵਾ ਹੋ ਗਈ ਹੈ। ਸੇਵਾ ਕਿਹੜੇ ਪ੍ਰਕਾਰ ਦੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਅਕਸਰ ਮੈਂ ਨਹੀਂ ਜਾਂ ਤੁਸੀਂ ਨਹੀਂ, ਇਹ ਸੁਖਬੀਰ ਸਿੰਘ ਬਾਦਲ ਦਾ ਪੂਰਾ ਪਰਿਵਾਰ ਔਰ ਦੂਜੇ ਪਾਸੇ ਅਕਾਲੀ ਦਲ ਦੇ ਬਹੁਤ ਵੱਡੇ ਵੱਡੇ ਵਰਕਰ ਔਰ ਉਹਨਾਂ ਦੇ ਵਕੀਲ ਬਿਕਰਮ ਸਿੰਘ ਮਜੀਠੀਆ ਦੇ ਇਸ ਗੱਲ ਦਾ ਸਪਸ਼ਟੀਕਰਨ ਆਪਣੇ ਮੂੰਹੋਂ ਦੇ ਰਹੇ ਨੇ। ਯਾਨੀ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਜੇਲ੍ਹ ਪ੍ਰਸ਼ਾਸਨ ਨੂੰ, ਉਹ ਜੇਲ੍ਹ ਪ੍ਰਸ਼ਾਸਨ ਨੂੰ ਨਾਭਾ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਬੰਦ ਹੈ, ਉਹਨਾਂ ਨੂੰ ਕਈ ਵਾਰ ਉਹਨਾਂ ਨੇ ਬੈਰਕ ਬਦਲਣ ਦੇ ਵਾਸਤੇ ਕਿਹਾ, ਕਈ ਵਾਰ ਉਸਦੇ ਖਾਣੇ ਪੀਣੇ ਤੇ ਗੱਲਾਂ ਉਠਾ ਦਿੱਤੀਆਂ ਸੀ, ਕਈ ਵਾਰ ਸਰਾਣੇ ਨੂੰ ਲੈ ਕੇ ਤੁਸੀਂ ਅਕਸਰ ਖਬਰਾਂ ਸੁਣੀਆਂ। ਫੇਰ ਕਹਿੰਦੇ ਜੀ ਪਾਸਤਾ ਵੀ ਮੰਗਦਾ ਬਿਕਰਮ ਸਿੰਘ ਮਜੀਠੀਆ। ਯਾਨੀ ਇਹ ਖਬਰਾਂ ਤੁਸੀਂ ਅਕਸਰ ਪੰਜਾਬ ਦੇ ਮੁੱਖ ਮੰਤਰੀ ਦੇ ਮੂੰਹੋਂ ਵੀ ਸੁਣਦੇ ਰਹੇ ਹੋ। ਬਿਕਰਮ ਸਿੰਘ ਮਜੀਠੀਆ ਦੇ ਨਾਲ ਦੋ ਖੁੰਖਾਰ ਕੈਦੀ ਬੰਦ ਨੇ, ਜਿਨ੍ਹਾਂ ਦੇ ਉੱਤੇ ਜੀ ਕਹਿੰਦੇ ਪੌਸਕੋ ਧਾਰਾ ਲੱਗੀ ਹੈ। ਪੌਸਕੋ ਧਾਰਾ ਕਿਹੜੀ ਹੁੰਦੀ ਹੈ, ਕਈ ਸਾਡੇ ਨੌਜਵਾਨ ਨਹੀਂ ਜਾਣਦੇ ਹੁੰਦੇ, ਤਾਂ ਮੈਂ ਦੱਸਣਾ ਚਾਹੂੰਗਾ ਪੌਸਕੋ ਧਾਰਾ ਫਾਂਸੀ ਦੇ ਤਖਤੇ ਤੇ ਲੈ ਕੇ ਜਾਂਦੀ ਹੈ। ਯਾਨੀ ਪੌਸਕੋ ਧਾਰਾ ਬੱਚਿਆਂ ਦੇ ਨਾਲ ਕੁਕਰਮ ਕਰਨ ਵਾਲਿਆਂ ਨੂੰ, ਮਾੜੇ ਮੰਦੇ ਕੰਮ ਕਰਨ ਵਾਲਿਆਂ ਨੂੰ, ਬੱਚਿਆਂ ਦੇ ਉੱਤੇ ਅਤਿਆਚਾਰ ਕਰਦੇ ਆ, ਯਾਨੀ ਬਲਾਤਕਾਰ ਕਰ ਦਿੰਦੇ ਆ ਜਾਂ ਕੋਈ ਹੋਰ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਆ, ਉਹਨਾਂ ਲੋਕਾਂ ਦੇ ਉੱਤੇ ਪੌਸਕੋ ਲੱਗਦੀ ਹੈ ਜਿਹੜੀ ਫਾਂਸੀ ਦੇ ਤਖਤੇ ਤੇ ਲੈ ਕੇ ਜਾਂਦੀ ਹੈ। ਤਾਂ ਉਹੀ ਧਾਰਾ ਦੇ ਦੋਸ਼ੀ ਦੋ ਬਿਕਰਮ ਸਿੰਘ ਮਜੀਠੀਆ ਦੇ ਨਾਲ ਬੰਦ ਸੀ, ਜਿਨ੍ਹਾਂ ਨੂੰ ਲੈ ਕੇ ਉਹਨਾਂ ਦੇ ਵਕੀਲਾਂ ਨੇ ਬਾਰ-ਬਾਰ ਸਵਾਲ ਚੱਕੇ, ਪੰਜਾਬ ਦੀ ਸਰਕਾਰ ਨੂੰ ਅਪੀਲ ਕੀਤੀ ਕਿ ਜਿਹੜੇ ਖੁੰਖਾਰ ਕੈਦੀ ਬੰਦ ਨੇ ਬਿਕਰਮ ਮਜੀਠੀਆ ਦੇ ਨਾਲ, ਉਹਨਾਂ ਨੂੰ ਬਦਲਿਆ ਜਾਵੇ, ਉਹਨਾਂ ਤੋਂ ਅੱਡ ਕੀਤਾ ਜਾਵੇ। ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਉਹ ਨਹੀਂ ਕੀਤਾ। ਇਹ ਖਬਰ ਤੁਹਾਨੂੰ ਪੂਰੀ ਤਹਿ ਤੱਕ ਸੁਣਾਵਾਂਗੇ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਹਿੰਦੇ ਜੀ ਉਹਨਾਂ ਦਾ ਦਿਮਾਗ ਆਊਟਸਾਈਡ ਹੋ ਚੁੱਕਿਆ, ਯਾਨੀ ਯਾਦਦਾਸ਼ਤ ਅਚਾਨਕ ਕਿਵੇਂ ਚਲੀ ਜਾਂਦੀ ਹੈ, ਇਹ ਤੁਹਾਨੂੰ ਅੱਜ ਪੂਰੀ ਖਬਰ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਸੁਣਾਉਣ ਜਾ ਰਹੇ ਹਾਂ। ਕਿਉਂਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕੀ ਕਹਿ ਰਿਹਾ ਹੈ, ਪਹਿਲਾਂ ਤਾਂ ਇਹ ਸੁਣਾਵਾਂਗੇ, ਉਸ ਤੋਂ ਬਾਅਦ ਸੁਖਬੀਰ ਬਾਦਲ, ਆਖਰ ਸੁਖਬੀਰ ਬਾਦਲ ਦਾ ਦਿਮਾਗ ਮੁੱਖ ਮੰਤਰੀ ਨੂੰ ਲੈ ਕੇ ਹਿੱਲ ਗਿਆ ਜਾਂ ਬਿਕਰਮ ਸਿੰਘ ਮਜੀਠੀਆ ਦੇ ਉੱਤੇ ਕਟਾਪਾ ਚਾੜ੍ਹ ਦਿੱਤਾ ਪੰਜਾਬ ਦੀ ਸਰਕਾਰ ਨੇ, ਇਸ ਕਰਕੇ ਹਿੱਲ ਗਿਆ। ਦੋਵੇਂ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਮੁੱਖ ਮੰਤਰੀ ਨੂੰ ਕੀ ਕਹਿ ਰਹੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ, ਜਿਹੜਾ ਮੁੱਖ ਮੰਤਰੀ ਬਣਿਆ, ਮੈਂ ਉਹਨੂੰ ਸਿੱਖ ਕਹਿੰਦਾ ਵੀ ਨਹੀਂ, ਉਹ ਸਿੱਖ ਹੈ। ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਬੰਨ੍ਹਾਉਂਦਾ ਦਿਖਾਉਣ ਵਾਸਤੇ ਕਿ ਉਹ ਸਿੱਖ ਹੈ। ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ, ਨਾ ਮਰਿਆਦਾ ਬਾਰੇ ਪਤਾ ਹੈ। ਤੇ ਇਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਉਹਨੂੰ ਦੇਖਦੇ ਹਾਂ, ਉਹਦੇ ਬਿਆਨ ਸੁਣਦੇ ਹਾਂ। ਹਰ ਰੋਜ਼ ਇਹੋ ਜਿਹੇ ਬਿਆਨ ਦਿੰਦਾ ਹੈ, ਇਹੋ ਜਿਹੀਆਂ ਕਰਤੂਤਾਂ ਹੈ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਇਹੋ ਜਿਹੇ ਮਾੜੇ ਬੰਦੇ ਇਨਸਾਨ ਕੋਲ ਚਲੀ ਗਈ।
ਤਾਂ ਸੁਣ ਲਿਆ ਪੰਜਾਬ ਵਾਲਿਓ, ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿੰਦੇ ਜੀ ਜਦੋਂ ਵੀ ਦੇਖਦੇ ਆ ਸਾਨੂੰ ਦੁੱਖ ਹੁੰਦਾ। ਇਹ ਕਿਹਨੇ ਕਿਹਾ? ਸੁਖਬੀਰ ਸਿੰਘ ਬਾਦਲ ਨੇ। ਕਿਉਂਕਿ ਬਾਦਲ ਪਰਿਵਾਰ ਪੰਜਾਬ ਨੂੰ ਪੂਰੇ ਪੱਚੀ ਸਾਲ ਪੂਰੇ ਪੱਚੀ ਸਾਲ ਚੰਗੀ ਤਰ੍ਹਾਂ ਯਾਨੀ ਲੁੱਟ ਖਸੁੱਟ ਕਰ ਚੁੱਕਿਆ ਪੰਜਾਬ ਦੇ ਨਾਲ। ਔਰ ਦੂਜੇ ਪਾਸੇ ਕਹਿੰਦਾ ਹੈ ਕਿ ਉਹ ਬੰਦੇ ਦੇ ਬਾਲ ਤਾਂ ਹੈ ਨਹੀਂ, ਬਾਲ ਕੱਟੇ ਹੋਏ ਨੇ, ਪੱਗ ਬੰਨ੍ਹਦਾ, ਸਿੱਖ ਦਾ ਦਿਖਾਵਾ ਕਰ ਰਿਹਾ। ਪੰਜਾਬ ਦੇ ਮੁੱਖ ਮੰਤਰੀ ਨੂੰ ਕਿਹਾ ਕਿ ਜਿਹੜੇ ਲੋਕ ਪੱਗ ਬੰਨ੍ਹਦੇ ਜਾਂ ਸਿੱਖ ਜਾਂ ਕੇਸਧਾਰੀ ਨੇ, ਉਹੀ ਸਿੱਖ ਹੁੰਦੇ ਨੇ। ਇਹਦਾ ਜਵਾਬ ਤੁਹਾਨੂੰ ਅਸੀਂ ਹੁਣੇ ਦੇ ਦਿੰਨੇ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਕੇਸਧਾਰੀ ਹੀ ਸਿੱਖ ਹੋ ਸਕਦਾ, ਪਰ ਜਿਹੜੇ ਬੰਦੇ ਨੇ ਜਲੰਧਰ ਦੇ ਵਿੱਚ ਅੰਜਾਮ ਦਿੱਤਾ ਕਿ ਤੇਰਾਂ ਸਾਲਾਂ ਦੀ ਕੁੜੀ ਦੇ ਨਾਲ ਕੀ ਕੀਤਾ, ਉਹ ਸਾਰਿਆਂ ਦੇ ਤੁਹਾਡੇ ਸਾਹਮਣੇ ਆ। ਉਹ ਵੀ ਇੱਕ ਆਪਣੇ ਆਪ ਦੇ ਵਿੱਚ ਸਿੱਖ ਸੀ। ਤਾਂ ਜੇਕਰ ਸਿੱਖ ਇਹੋ ਜਿਹੇ ਹੁੰਦੇ ਨੇ ਤਾਂ ਫਿਰ ਕੇਸਾਂ ਦੀ ਕੀ ਲੋੜ ਹੈ? ਪੰਜਾਬ ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਨੂੰ ਕਈ ਸਿੱਖਾਂ ਦੁਆਰਾ ਹੀ ਅੰਜਾਮ ਦਿੱਤਾ ਜਾਂਦਾ। ਕਿ ਇਸ ਗੱਲ ਨੂੰ ਹੁਣ ਪੰਜਾਬ ਦੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਨੇਤਾ ਨਕਾਰ ਦੇਣਗੇ? ਨਹੀਂ। ਔਰ ਦੂਜੇ ਪਾਸੇ ਆ ਜਾਓ, ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਆ। ਉਹਦੇ ਵਕੀਲਾਂ ਨੇ, ਉਹਦੀ ਘਰਵਾਲੀ ਨੇ ਪੰਜਾਬ ਦੀ ਸਰਕਾਰ ਨੂੰ ਬੜਾ ਕੋਸਿਆ। ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਖਤਰਾ। ਤਾਂ ਬਿਕਰਮ ਸਿੰਘ ਮਜੀਠੀਆ ਦੀ ਸੇਵਾ ਕਹਿੰਦੇ ਜੀ ਉਹ ਕੈਦੀਆਂ ਦੁਆਰਾ ਵੀ ਕੀਤੀ ਗਈ ਹੈ, ਬਹੁਤ ਸਾਰੇ ਅਫਸਰਾਂ ਨੇ ਵੀ ਕੀਤੀ ਹੈ। ਵਰੁਣ ਸ਼ਰਮਾ ਨੇ ਕਹਿੰਦੇ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ, ਉਸੇ ਦਿਨ ਉਸ ਬੰਦੇ ਦਾ ਕਹਿੰਦੇ ਕਟਾਪਾ ਚਾੜ੍ਹ ਦਿੱਤਾ ਸੀ। ਐਸੇ ਕਰਕੇ ਸੁਖਬੀਰ ਸਿੰਘ ਬਾਦਲ ਨੇ ਧਮਕੀ ਦਿੱਤੀ ਸੀ ਨਾਭਾ ਦੀ ਜੇਲ੍ਹ ਦੇ ਗੇਟ ਦੇ ਸਾਹਮਣੇ ਖੜ ਕੇ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦੇ ਆ ਨਾ, ਤਾਂ ਉੱਥੇ ਸੁਖਬੀਰ ਸਿੰਘ ਬਾਦਲ ਪ੍ਰੈਸ ਕਾਨਫਰੰਸ ਕਰਦੇ ਨੇ, ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪ੍ਰਸ਼ਾਸਨ ਨੂੰ ਔਰ ਵਰੁਣ ਸ਼ਰਮਾ ਐਸਐਸਪੀ ਪਟਿਆਲਾ ਦੇ, ਜਿਨ੍ਹਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਫੜਿਆ ਸੀ, ਬਿਕਰਮ ਸਿੰਘ ਮਜੀਠੀਆ ਦੀ ਸੇਵਾ ਕੀਤੀ ਸੀ। ਇਹ ਅਕਸਰ ਪੂਰੇ ਪੰਜਾਬ ਨੂੰ ਵੈਸੇ ਪਤਾ ਹੈ, ਪਰ ਸੇਵਾ ਕਿਹੜੇ ਨਾਂ ਦੀ ਕੀਤੀ ਹੈ ਉਹ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੂੰਗਾ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਫੜਿਆ, ਔਰ ਉਸ ਤੋਂ ਬਾਅਦ ਉਹਨੂੰ ਕਈ ਜਗ੍ਹਾਵਾਂ ਤੇ ਵੀ ਲੈ ਕੇ ਗਏ। ਕਹਿੰਦੇ ਜੀ ਵਿਜੀਲੈਂਸ ਬਿਊਰੋ ਦੇ ਅਫਸਰ ਜਦੋਂ ਉਹਨੂੰ ਹਿਮਾਚਲ ਲੈ ਕੇ ਜਾਂਦੇ ਆ ਤਾਂ ਉੱਥੇ ਬਿਕਰਮ ਸਿੰਘ ਮਜੀਠੀਆ ਥੋੜੀ ਜਿਹੀ ਤੜੀ ਫੜੀ ਕਰਦਾ, ਤਾਂ ਕਹਿੰਦੇ ਜੀ ਕੰਨ ਤੇ ਲਪੇੜਾ ਵੱਜ ਗਿਆ ਸੀ ਬਿਕਰਮ ਸਿੰਘ ਮਜੀਠੀਏ ਦੇ। ਹੁਣ ਇਹ ਨਹੀਂ ਪਤਾ ਵੀ ਕਿਹੜੇ ਅਫਸਰ ਦੁਆਰਾ ਇਹ ਕਾਰਨਾਮਾ ਕੀਤਾ ਗਿਆ, ਕਿਉਂਕਿ ਅਫਸਰਾਂ ਦੇ ਨਾਲ ਜੋ ਵਰਤਾਵ ਬਿਕਰਮ ਸਿੰਘ ਮਜੀਠੀਆ ਨੇ ਘਰ ਦੇ ਵਿੱਚ ਦਿਖਾਇਆ ਸੀ, ਉਹਨਾਂ ਦੇ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਜਦੋਂ ਉਹਦੀ ਗ੍ਰਿਫਤਾਰੀ ਹੁੰਦੀ ਹੈ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਤੇ ਚਿੜ ਗਏ ਸੀ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦਾ ਹਰ ਬੱਚਾ ਇਹੀ ਕਹਿ ਰਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਤਸਕਰ ਹੈ, ਬੇਨਾਮੀ ਸੰਪਤੀ ਦੇ ਰੂਪ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਬੰਦ ਹੈ। ਔਰ ਦੂਜੇ ਪਾਸੇ ਤਾਂ ਸਰਕਾਰ ਵੀ ਨਾਕਾਮ ਹੋ ਜਾਂਦੀ ਹੈ ਜਦੋਂ ਕਹਿੰਦੇ ਜਿਹੜੇ ਬੰਦੇ ਕੋਲ ਬੇਨਾਮੀ ਸੰਪਤੀ ਹੈ ਅਸੀਂ ਉਹਨਾਂ ਦੇ ਘਰ ਢਾਹ ਰਹੇ ਹਾਂ। ਬਹੁਤ ਸਾਰੇ ਗਰੀਬਾਂ ਦੇ ਘਰ ਢਾਏ ਪੰਜਾਬ ਦੇ ਅੰਦਰ ਤੁਸੀਂ ਵੇਖੇ, ਛੋਟੇ-ਮੋਟੇ ਤਸਕਰਾਂ ਦੇ। ਔਰ ਹੁਣ ਸਵਾਲ ਇਹ ਵੀ ਹੈ, ਬਿਕਰਮ ਸਿੰਘ ਮਜੀਠੀਆ ਬੇਨਾਮੀ ਸੰਪਤੀ ਦਾ ਮਾਲਕ ਹੈ, ਇਹ ਗੱਲ ਖੁਦ ਸਰਕਾਰ ਸਾਬਤ ਕਰ ਚੁੱਕੀ ਹੈ। ਔਰ ਦੂਜੇ ਪਾਸੇ ਜੀ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਪਤਨੀ ਹੈ ਗਨੀਵ ਕੌਰ ਮਜੀਠੀਆ, ਉਹਨੇ ਵੀ ਇਹ ਗੱਲ ਨੂੰ ਸਾਬਤ ਕੀਤਾ ਹੈ ਕਿ ਸਾਡੇ ਕੋਲ ਬੇਨਾਮੀ ਸੰਪਤੀ ਹੈ। ਤਾਂ ਜੇਕਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਪੰਜਾਬ ਦਾ ਮੁੱਖ ਮੰਤਰੀ ਬਿਕਰਮ ਸਿੰਘ ਮਜੀਠੀਏ ਤੇ ਬਾਦਲਾਂ ਦੇ ਉੱਤੇ ਵੱਡਾ ਐਕਸ਼ਨ ਨਹੀਂ ਕਰਦਾ ਤਾਂ ਪੰਜਾਬ ਦੇ ਅੰਦਰ ਇਸ ਗੱਲ ਤੋਂ ਮਾਰ ਪੈ ਸਕਦੀ ਹੈ ਆਉਣ ਵਾਲੇ ਸਤਾਈ ਦੇ ਵਿੱਚ, ਨਹੀਂ ਤਾਂ ਸੁੱਖ ਵਿਲਾਸ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਏ ਦੀ ਤਿੰਨ ਜਗ੍ਹਾਵਾਂ ਦੇ ਉੱਤੇ ਕੋਠੀਆਂ ਨੇ ਜਿਨ੍ਹਾਂ ਦੀ ਕੀਮਤ ਬੇਸ਼ੁਮਾਰ ਦੱਸੀ ਜਾ ਰਹੀ ਹੈ। ਸੁੱਖ ਵਿਲਾਸ ਦੇ ਵਿੱਚ ਤਾਂ ਤੁਸੀਂ ਅੰਦਾਜ਼ਾ ਇੱਥੋਂ ਹੀ ਲਾ ਲਓਗੇ ਕਿ ਇੱਕ ਲੱਖ ਰੁਪਈਆ, ਮੈਂ ਕਈ ਵਾਰ ਦੱਸ ਚੁੱਕਿਆ ਕਿ ਇੱਕ ਲੱਖ ਰੁਪਈਆ ਕਿਰਾਇਆ ਉੱਥੇ ਦੋ ਜਣਿਆਂ ਦਾ ਰਹਿਣ ਦਾ, ਤੇ ਛੇ ਸੌ ਰੁਪਏ ਦਾ ਇੱਕ ਸਮੋਸਾ ਦਿੱਤਾ ਜਾਂਦਾ ਸੁੱਖ ਵਿਲਾਸ ਦੇ ਅੰਦਰ। ਹੁਣ ਤੁਸੀਂ ਇਹ ਵੇਖੋ ਵੀ ਕਿੱਡੇ ਵੱਡੇ ਪੱਧਰ ਦੇ ਉੱਤੇ ਲੁੱਟ ਹੈ। ਫੋਰਨ ਕੰਟਰੀਆਂ ਦੇ ਉੱਥੇ ਜਾ ਕੇ ਲੋਕ ਠਹਿਰਦੇ ਨੇ, ਇੰਜੋਏ ਕਰਦੇ ਨੇ, ਉੱਥੇ ਵੜਦਾ ਤੱਕ ਨਹੀਂ ਆਮ ਬੰਦਾ। ਉਹ ਆ ਸੁਖਬੀਰ ਸਿੰਘ ਬਾਦਲ ਦਾ ਅਸਲੀ ਲੁੱਟਣ ਦਾ ਬਹੁਤ ਵੱਡਾ ਫਾਰਮੂਲਾ ਤੇ ਇੱਕ ਮਕਸਦ। ਵੈਸੇ ਤਿੰਨ ਹਜ਼ਾਰ ਏਕੜ ਦੇ ਮਾਲਕ ਨੇ, ਪੂਰੇ ਬਾਦਲ ਪਿੰਡ ਦੇ ਇਰਦ ਗਿਰਦ ਇਹਨਾਂ ਦੀ ਜ਼ਮੀਨ ਹੈ। ਤਾਂ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੰਜਾਬ ਨੂੰ ਪੱਚੀ ਸਾਲ ਲੁੱਟ ਕੇ ਕਿੰਨਾ ਵੱਡਾ ਮੁਨਾਫਾ ਬਾਦਲਾਂ ਨੇ ਕਮਾਇਆ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।